ਇਸ ਤੋਂ ਪਹਿਲਾਂ ਇਸੇ ਅੰਬ ਸਾਹਿਬ ਦੀ 5 ਏਕੜ ਜ਼ਮੀਨ ਮੱਕੜ ਨੇ ਬਾਦਲ ਸਾਹਿਬ ਨੂੰ ਵੇਚੀ, ਪੁੱਡਾ ਨੂੰ, ਪੁੱਡਾ ਨੇ ਬਾਦਲ ਸਾਹਿਬ ਦੇ ਥਰੂ ਉਹਦੇ ਚਹੇਤੇ ਨੂੰ ਇਹ ਦੇਤੀ। ਉੱਥੇ ਅੱਜ ਬਹੁਤ ਵੱਡਾ ਮਾਲ ਬਣਿਆ ਹੋਇਆ ਤੇ ਗੁਰਦੁਆਰਾ ਲੁਕਿਆ ਪਿਆ। ਸਾਧ ਸੰਗਤ ਜੀ, ਉਹ ਮੈਂ ਤੁਹਾਡੇ ਸਨਮੁਖ ਇਸ ਕਰਕੇ ਹੋਇਆ, ਰੂਬਰੂ ਇਸ ਕਰਕੇ ਹੋਇਆ ਕਿਉਂਕਿ ਗੁਰਦੁਆਰਾ ਅੰਬ ਸਾਹਿਬ ਦੀ, ਗੁਰੂ ਹਰਰਾਏ ਸਾਹਿਬ ਜੀ ਦੀ ਮਲਕੀਅਤ, ਅੰਬ ਸਾਹਿਬ ਜੀ ਦੀ, ਗੁਰਦੁਆਰਾ ਸਾਹਿਬ ਜੀ ਦੀ ਜ਼ਮੀਨ ਜਿਹੜੀ ਆ ਉਹ ਚੋਰਾਂ ਦੀ ਤਰ੍ਹਾਂ ਪਿਛਲੇ 2-3 ਮਹੀਨਿਆਂ 'ਚ ਵੇਚ ਕੇ ਉਹਦੀ ਰਜਿਸਟਰੀ ਕਰਵਾਈ ਗਈ ਆ। ਤੇ ਉਹ ਜ਼ਮੀਨ ਜਿਹੜੀ ਆ ਉਹਨੂੰ ਵੇਚਿਆ ਨਹੀਂ ਜਾ ਸਕਦਾ, ਉਹਦੀ ਸੇਵਾ ਸੰਭਾਲ ਹੋ ਸਕਦੀ ਹੈ ਕਾਨੂੰਨੀ ਤੌਰ ਤੇ।
ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਨੁਮਾਇੰਦਾ ਨਾਲ ਮੈਨੇਜਰ, ਉਹ ਦੋ ਜਣੇ ਜਾ ਕੇ ਫਿਰ ਉਹਦੀ ਰਜਿਸਟਰੀ ਕਰਦੇ ਆ। ਕੋਈ ਕਤਾਜਤ ਸ਼੍ਰੋਮਣੀ ਕਮੇਟੀ ਦੇ ਵਿੱਚ ਕਦੇ ਵੀ ਕੋਈ ਮੈਨੇਜਰ ਸਿੱਧੇ ਤੌਰ ਤੇ ਆਪਣੀ ਜਾਇਦਾਦ ਨਹੀਂ ਵੇਚ ਸਕਦਾ। ਸੋ ਇਹ ਪ੍ਰੋਸੀਜਰ ਮੈਂ ਤਾਂ ਤੁਹਾਡੇ ਰੂਬਰੂ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਬਣਾਉਣ ਵਾਲਿਆਂ ਨੇ ਇੰਨੀ ਸਿਆਣਪ ਤੇ ਸੂਝ-ਬੂਝ ਦਿਖਾਈ ਆ ਕਿ ਕਿਤੇ ਵੀ ਕੋਈ ਨਿਯਮਾਵਲੀ ਦੇ ਵਿੱਚ ਕੋਈ ਕੁਤਾਹੀ ਨਾ ਕਰ ਸਕੇ। ਸੋ ਆ ਜਿਹੜਾ ਹੁਣ ਨਵਾਂ ਜਿਹੜਾ ਮਾਜਰਾ ਤੁਹਾਡੇ ਸਾਹਮਣੇ ਰੂਬਰੂ ਕਰ ਰਿਹਾ, ਇਹ ਇੱਕ ਚਿੱਠੀ ਇਹਨੇ ਲਾਈ ਆ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਹਦੇ ਵਿੱਚ ਇਹ ਅਧਿਕਾਰ ਲਏ ਕਿ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਵੱਲੋਂ ਅਧਿਕਾਰ ਦਿੱਤੇ ਗਏ ਆ ਕਿ ਰਜਿਸਟਰੀਆਂ ਕਰ ਦਿਓ ਗੱਲਬਾਤ ਕਰਕੇ।
ਇਹੀ ਜ਼ਮੀਨ ਸੀ, ਇਹਦੇ ਨਾਲ ਲੱਗਦੀ ਹੋਰ ਵੀ ਜ਼ਮੀਨ ਸੀ ਜਿਹਦਾ 2 ਸਾਲ ਪਹਿਲਾਂ, 2.5 ਸਾਲ ਪਹਿਲਾਂ 23 ਦੇ ਵਿੱਚ ਇੱਕ ਨੋਟਿਸ ਆਇਆ। ਉਹ ਨੋਟਿਸ ਮੈਂ ਛੋਟਾ ਜਿਹਾ ਸੀਗਾ ਇੱਕ ਅਖਬਾਰ ਦੇ ਵਿੱਚ, ਉਹ ਸੀਗਾ ਕਿ ਗੁਰਦੁਆਰਾ ਅੰਬ ਸਾਹਿਬ ਦੀ ਮਲਕੀਅਤ ਸਿਟੀ ਸੈਂਟਰ ਦੇ ਵਿੱਚ ਜਿਹੜੀ ਐਰੋ ਸਿਟੀ ਦੇ ਵਿੱਚ ਜਿਹੜੀ ਪੈਂਦੀ ਸੀ ਜ਼ਮੀਨ, ਉਹਦੀ ਨਿਲਾਮੀ 26 ਸਤੰਬਰ ਨੂੰ ਜਾਂ ਨਵੰਬਰ ਨੂੰ ਇੱਥੇ ਇੱਕ 26 ਤਰੀਕ ਨੂੰ ਹੋਏਗੀ। ਜਿਨ੍ਹਾਂ ਨੇ ਨਿਲਾਮੀ ਦੇਣੀ ਆ ਉਹ 55 ਲੱਖ ਦਾ ਜਾਂ ਤੇ ਡਰਾਫਟ ਜਾਂ ਚੈੱਕ ਜਿਹੜਾ ਉਹ ਸਾਡੇ ਮੈਨੇਜਰ ਸਾਹਿਬ ਨੂੰ ਦੇ ਦੇਣ। ਤੋ ਅਸੀਂ ਉੱਥੇ ਬਹੁਤ ਵੱਡੀ ਕਾਨਫਰੰਸ ਬੁਲਾਈ ਸੀ, ਇੱਕ ਬਹੁਤ ਵੱਡਾ ਇਕੱਠ ਬੁਲਾਇਆ ਸੀ 10,000 ਦੇ ਕਰੀਬ ਅੰਬ ਸਾਹਿਬ। ਤੇ ਉੱਧਰ ਅਸੀਂ ਸੰਗਤਾਂ ਨੂੰ ਜਾਣਕਾਰੀ ਦੇ ਕੇ ਕਮੇਟੀ ਨੂੰ ਵੀ ਇਹ ਇੱਕ ਨੋਟਿਸ ਦਿੱਤਾ ਸੀ ਵੀ ਜੇ ਇਹ ਕੁਕਰਮ ਹੋਇਆ ਤੇ ਬਹੁਤ ਇਹਦੇ ਸਿੱਟੇ ਮਾੜੇ ਨਿਕਲਣਗੇ, ਵੀ ਤੁਸੀਂ ਇਹ ਲੁੱਟਾਂ ਖੋਹਾਂ ਬੰਦ ਕਰੋ।
ਇਹਨੇ 2/12/2025 ਨੂੰ ਇਹ ਸਾਰੀ ਜ਼ਮੀਨ ਚਾਰ ਵੱਖ-ਵੱਖ ਰਜਿਸਟਰੀਆਂ, ਜਿਹਦਾ ਤਕਰੀਬਨ ਮੁੱਲ 1 ਕਰੋੜ 32 ਲੱਖ ਰੁਪਈਆ, ਚਾਰ ਚੈੱਕ ਜਿਹੜੇ ਇਹਦੇ ਸਪੁਰਦ ਕੀਤੇ ਗਏ, ਪਲੱਸ ਹੋਰ ਵੀ ਪੈਸੇ ਮੈਨੂੰ ਜੋ ਪੜਤਾਲ ਹੋਈ ਆ, ਉਹਦੇ ਵਿੱਚ ਪਤਾ ਲੱਗਾ ਕਿ ਉਹ ਵੀ ਪੈਸੇ ਵਸੂਲ ਪਾਏ ਆ। ਇਹ ਪਰਸੋਂ ਰਾਤ ਨੂੰ ਮੇਰੇ ਧਿਆਨ ਦੇ ਵਿੱਚ ਸਾਡੇ ਇੱਥੇ ਦੇ ਜ਼ਿਲ੍ਹਾ ਪ੍ਰਧਾਨ ਆ ਉਹ ਤੇ ਉਹਨਾਂ ਦੇ ਨਾਲ ਲਾਂਡਰਾ ਸਾਹਿਬ ਸਾਡੇ ਮੈਂਬਰ ਐਸਜੀਪੀਸੀ, ਉਹਨੇ ਮੈਨੂੰ ਇੱਕ ਚਿੱਠੀ ਭੇਜੀ। ਮੈਂ ਤਦੇ ਨਾਲ ਦੀ ਨਾਲ ਆਪਣੀ ਫਲਾਈਂਗ ਸਕੁਐਡ ਸਰਦਾਰ ਗੁਰਨਾਮ ਸਿੰਘ ਨੂੰ, ਉਹਨੂੰ ਪਰਸੋਂ ਹੀ ਰਾਤ ਨੂੰ ਇੱਥੇ ਭੇਜ ਦਿੱਤਾ। ਉਹਨੇ ਕੱਲ ਸਾਰੀ ਦਿਹਾੜੀ ਇਸ ਮਾਜਰੇ ਦੀ ਘੋਖ ਕੀਤੀ, ਤਹਿਸੀਲਦਾਰ ਸਾਹਿਬ ਕੋਲ ਵੀ ਗਿਆ ਤੇ ਰਜਿਸਟਰੀ ਦੀ ਕਾਪੀ ਵੀ ਕਢਾਈ। ਸਾਰਾ ਕੁਝ ਕਰਨ ਤੋਂ ਬਾਅਦ ਸ਼ਾਮ ਨੂੰ ਫਿਰ ਲੇਟ ਰਾਤ ਉਹ ਮੈਨੇਜਰ ਨੂੰ ਟੋਲਦਾ ਰਿਹਾ, ਮੈਨੇਜਰ ਰਾਤ ਲੇਟ ਲੱਭਾ। ਉੱਥੇ ਫਿਰ ਉਹਨੇ ਸਾਡੇ ਇੱਕ ਮੈਂਬਰ ਸਾਹਿਬਾਨ ਸੀ, ਇੱਕ ਹੋਰ ਲੀਡਰ ਸਾਹਿਬਾਨ ਸੀ, ਉਹਨਾਂ ਦੀ ਹਾਜ਼ਰੀ ਵਿੱਚ ਉਹਨੇ ਆਪਣੇ ਬਿਆਨ ਕਲਮਬੰਦ ਕਰਾਏ। ਉਹ ਬਿਆਨਾਂ ਦੇ ਵਿੱਚ ਉਹਨੇ ਮੰਨਿਆ ਕਿ ਮੈਂ ਜਿਹੜੀ ਇਹ ਚਿੱਠੀ ਆ, ਉਹ ਚਿੱਠੀ ਮੇਰਾ ਖਿਆਲ ਹੈਗੀ ਆ 25 5 25 10 ਦੀ, 15 10 ਦੀ, ਉਹ ਮੈਂ ਜਾਲੀ ਤਿਆਰ ਕੀਤੀ ਆ ਤੇ 2/12 ਨੂੰ ਮੈਂ ਜਿਹੜੀਆਂ ਰਜਿਸਟਰੀਆਂ ਕਰਵਾਈਆਂ, ਇਹ ਮੈਂ ਆਪ ਕਰਵਾਈਆਂ। ਸੋ ਮੇਰਾ ਕਹਿਣ ਤੋਂ ਭਾਵ ਉਹਨੇ ਆਪਣੇ ਬਿਆਨ ਦੇ ਵਿੱਚ ਆਪ ਮੰਨਿਆ ਕਿ ਮੈਂ ਇਹ ਜਿਹੜਾ ਕੰਮ ਸਾਰਾ ਜਾਲਸਾਜ਼ੀ ਨਾਲ ਕੀਤਾ। ਮੈਂ ਫੇਰ ਦੁਬਾਰਾ ਕਹਿਣਾ ਚਾਹੁੰਦਾ ਕਿ ਕਦੇ ਵੀ ਮੈਨੇਜਰ ਨੂੰ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਕੱਲੇ ਨੂੰ ਅਧਿਕਾਰ ਨਹੀਂ ਦਿੱਤੇ ਜਾਂਦੇ ਵੀ ਕੋਈ ਰਜਿਸਟਰੀ ਕਰ ਦੇਵੇ।
ਅੱਜ ਜਿਹੜਾ ਜੋ ਕੁਝ ਸਾਹਮਣੇ ਆਇਆ, ਇਹ ਬੜੀ ਕੀਮਤੀ ਜ਼ਮੀਨ ਹੈ, ਜਿਹੜੀ ਜ਼ਮੀਨ ਜਿਹੜੀ ਆ ਪਿੰਡ ਵਾਲੇ ਸੈਣੀ ਮਾਜਰਾ ਪਿੰਡ ਦੇ ਵਿੱਚ ਜ਼ਮੀਨ ਪੈਂਦੀ ਆ। ਇਹ ਸੈਕਟਰ 101 ਵਿੱਚ ਇਹ ਰਕਬਾ ਪੈਂਦਾ ਤੇ ਇਹ ਰਕਬਾ ਮਿਤੀ 2/12/25 ਨੂੰ ਇੱਕ ਰਜਿੰਦਰ ਸਿੰਘ ਮੈਨੇਜਰ ਵੱਲੋਂ ਰਜਿਸਟਰੀ ਕਰਵਾਈ ਗਈ, ਵੇਚਿਆ ਗਿਆ, ਉਹਦੀ ਰਜਿਸਟਰੀ ਹੋ ਚੁੱਕੀ ਹੈ। ਤੇ ਇੱਕ ਜਿਹੜੀ ਖਾਸ ਕਰਕੇ ਇਹਦੇ ਵਿੱਚ ਧਿਆਨ ਦੇਣ ਵਾਲੀ ਗੱਲ ਹੈ, ਜ਼ਮੀਨ ਜਿਹੜੀ ਆ ਬਾਏ ਇੰਤਜ਼ਾਮ ਸੰਭਾਲਕਾਰ ਜਿਹੜਾ ਸੇਵਾਦਾਰ ਹੈ, ਇਸ ਜ਼ਮੀਨ ਨੂੰ ਨਹੀਂ ਵੇਚ ਸਕਦਾ, ਇਹ ਕਾਨੂੰਨੀ ਤੌਰ ਤੇ ਇਹ ਪੱਖ ਆ। ਦੂਸਰਾ ਇਹ ਆ ਕਿ ਇਹ ਗੁਰੂ ਘਰ ਦੀਆਂ ਜ਼ਮੀਨਾਂ ਜਿਹੜੀਆਂ ਨੇ, ਇਸ ਤੋਂ ਪਹਿਲਾਂ ਵੀ ਕਿਤੇ 12-12 ਕਰੋੜ ਦਾ ਕਿੱਲਾ ਹੈ ਤੇ ਉਹਨੂੰ 50 ਲੱਖ ਦੇ ਕਿੱਲੇ ਨਾਲ ਤਬਾਦਲਾ ਕਰਕੇ ਤੇ 36-36 ਕਰੋੜ ਦੀ ਮਲਾਈ ਛਕ ਗਏ। ਇਸ ਤੋਂ ਪਹਿਲਾਂ ਇਸੇ ਅੰਬ ਸਾਹਿਬ ਦੀ 5 ਏਕੜ ਜ਼ਮੀਨ ਮੱਕੜ ਨੇ ਬਾਦਲ ਸਾਹਿਬ ਨੂੰ ਵੇਚੀ ਪੁੱਡਾ ਨੂੰ, ਪੁੱਡਾ ਨੇ ਬਾਦਲ ਸਾਹਿਬ ਦੇ ਥਰੂ ਉਹਦੇ ਚਹੇਤੇ ਨੂੰ ਇਹ ਦੇਤੀ। ਉੱਥੇ ਅੱਜ ਬਹੁਤ ਵੱਡਾ ਮਾਲ ਬਣਿਆ ਹੋਇਆ ਤੇ ਗੁਰਦੁਆਰਾ ਲੁਕਿਆ ਪਿਆ ਅੱਜ ਵੀ। ਉੱਥੇ ਵੀ ਪਹਿਲਾਂ ਬਹੁਤ ਬਹਾਨੇ ਬਣਾਏ ਗਏ ਜੀ, ਇੱਥੇ ਅਸੀਂ ਕਾਰ ਪਾਰਕਿੰਗ ਬਣਾਉਣੀ ਆ ਸਿੱਖਾਂ ਵਾਸਤੇ, ਗੁਰਦੁਆਰਾ ਗੁਰੂ ਸਾਹਿਬ ਦੀ ਸੰਗਤ ਵਾਸਤੇ, ਲੇਕਿਨ ਹੋਇਆ ਕੁਛ ਨਹੀਂ। ਹੋਇਆ ਇਹ ਕਿ ਉਹ ਜ਼ਮੀਨ ਮੱਕੜ ਨੇ ਕੌਡੀਆਂ ਦੇ ਭਾਅ ਦੇਤੀ ਪੁੱਡਾ ਨੂੰ, ਤੇ ਪੁੱਡਾ ਨੇ ਜਿਹੜੀ ਆ ਉਹ ਬਾਦਲ ਦੇ ਥਰੂ ਦਿੱਤੀ, ਆਕਸ਼ਨ ਕੀਤੀ ਇੱਕ ਮਾਲ ਦੇ ਮਾਲਕ ਨੂੰ, ਤੇ ਉਹਨੇ ਬਹੁਤ ਵੱਡਾ ਮਾਲ ਬਣਾਇਆ ਹੋਇਆ, ਅੱਜ ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਇਹ ਜਿਹੜੀ ਜ਼ਮੀਨ ਆ, ਇਹ ਬੜੀ ਕੀਮਤੀ ਜ਼ਮੀਨ ਆ, ਤੇ ਇਹ ਪਿੰਡ ਵਾਲੇ ਲੋਕ ਕਹਿੰਦੇ ਆ ਕਿ ਅਸੀਂ 15 ਤੋਂ 20 ਕਰੋੜ ਅਸੀਂ ਦੇਣ ਨੂੰ ਤਿਆਰ ਹਾਂ, ਜਿਹੜੀ ਜ਼ਮੀਨ ਇਹਨਾਂ ਨੇ 1 ਕਰੋੜ 32 ਲੱਖ ਦੇ ਵਿੱਚ ਰਜਿਸਟਰੀ ਕਰਾ ਦਿੱਤੀ ਹੈ। ਹੁਣ 1 ਕਰੋੜ 32 ਲੱਖ ਜਿਹੜਾ, ਉਹਦੀ ਥਾਂ ਤੇ ਭਾਵੇਂ 15 ਕਰੋੜ ਵੀ ਮਿਲਦਾ ਹੈ, ਜ਼ਮੀਨ ਨਹੀਂ ਸੀ ਦੇਣੀ ਚਾਹੀਦੀ, ਕਿਉਂਕਿ ਇਹ ਵੇਚ ਨਹੀਂ ਸਕਦੇ, ਕਾਨੂੰਨੀ ਤੌਰ ਤੇ ਇਹਦੀ ਸੇਵਾ ਸੰਭਾਲ ਹੋ ਸਕਦੀ ਹੈ। ਲੇਕਿਨ ਇਹ ਜਿਹੜਾ ਰਜਿੰਦਰ ਸਿੰਘ ਧਾਮੀ ਆ, ਇਹ ਕਿਉਂ ਇਹ ਮੂੰਹ ਛੁਪਾ ਕੇ ਬੈਠਾ ਹੋਇਆ? ਪਿੱਛੇ ਦੇ ਸਾਰੇ ਕਾਸੇ ਦੇ ਉਹੀ ਆ, ਪਰ ਉਹ ਪੜਤਾਲੀਆ ਕਮੇਟੀ ਬਣਾ ਰਹੇ, ਅਸੀਂ ਐ ਕਰ ਰਹੇ, ਪਤਾ ਨਹੀਂ ਕਿੰਨੀਆਂ ਕੁ ਕਮੇਟੀਆਂ ਇਹਨਾਂ ਨੇ ਅਜੇ ਤੱਕ ਬਣਾਈਆਂ ਹੋਣਗੀਆਂ 100 ਸਾਲ 'ਚ, ਤੇ ਕੀ ਉਹਨਾਂ ਦੇ ਰਿਜ਼ਲਟ ਨਿਕਲੇ ਸਾਨੂੰ ਦੱਸਿਆ ਨਹੀਂ। ਨਾ ਤੇ 328 ਸਰੂਪਾਂ ਦਾ ਪੜਤਾਲੀਆ ਕਮੇਟੀ ਨੇ ਕੁਛ ਰਿਜ਼ਲਟ ਕੱਢਿਆ, ਨਾ ਜਿਹੜੇ ਸਰੂਪ ਗੁੰਮ ਹੋਏ ਨੇ ਲਾਇਬ੍ਰੇਰੀ ਦੇ ਵਿੱਚੋਂ 205 ਸਰੂਪ ਪੁਰਾਤਨ, ਉਹ ਹੁਕਮਨਾਮੇ ਗੁਰੂ ਸਾਹਿਬ ਜੀ ਦੇ, ਉਹ ਉਹਨਾਂ ਦਾ ਅੱਜ ਤੱਕ ਕੋਈ ਸਿੱਟਾ ਕੱਢਿਆ ਇਹਨਾਂ ਦੀ ਪੜਤਾਲੀਆ ਕਮੇਟੀ ਨੇ? 20 ਸਾਲ ਹੋ ਗਏ ਕੋਰਟਾਂ 'ਚ ਧੱਕੇ ਖਾ ਖਾ ਕੇ ਪਾਗਲ ਹੋ ਗਏ ਸਿੱਖ। ਤੋ ਅੱਜ ਗੜਗੱਜ ਸਿੰਘ ਜਿਹੜਾ ਇਹ ਸਰਕਾਰ ਨੂੰ ਮੱਤ ਦਿੰਦਾ ਕਿ ਤੁਸੀਂ ਦਖਲਅੰਦਾਜ਼ੀ ਨਹੀਂ ਕਰ ਸਕਦੇ, ਉਹ ਅੱਜ ਉਹ ਪਤਾ ਨਹੀਂ ਕਿੱਥੇ ਸੁੱਤਾ ਪਿਆ ਹੈ, ਉਹਨੂੰ ਇਹ ਦਿਸ ਨਹੀਂ ਰਿਹਾ ਵੀ ਗੁਰੂ ਘਰ ਲੁੱਟਿਆ ਜਾ ਰਿਹਾ। ਉਹਨੇ ਅੱਖਾਂ ਤੇ ਪੱਟੀ ਬੰਨ੍ਹੀ ਹੋਈ, ਉਹਨੂੰ ਦਿਸ ਨਹੀਂ ਰਿਹਾ ਕਿ ਇਹ ਜ਼ਮੀਨ ਜਿਹੜੀ ਵੇਚੀ ਨਹੀਂ ਜਾ ਸਕਦੀ, ਉਹਦੀ ਰਜਿਸਟਰੀ ਹੋ ਰਹੀ ਹੈ ਤੇ ਇੱਕ ਸਬ ਰਜਿਸਟਰਾਰ ਕਰ ਰਿਹਾ।
ਮੈਂ ਫੇਰ ਦੁਬਾਰਾ ਕਹਿਣਾ ਚਾਹੁੰਦਾ ਕਿ ਕਦੇ ਵੀ ਮੈਨੇਜਰ ਨੂੰ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਕੱਲੇ ਨੂੰ ਅਧਿਕਾਰ ਨਹੀਂ ਦਿੱਤੇ ਜਾਂਦੇ ਵੀ ਕੋਈ ਰਜਿਸਟਰੀ ਕਰ ਦੇਵੇ। ਇਹਦਾ ਪ੍ਰੋਸੀਜਰ ਜਿਹੜਾ ਮੈਂ ਤੁਹਾਨੂੰ ਉੱਤੇ ਦੱਸਿਆ, ਇਹ ਦੋ ਵਾਰੀ ਐਗਜ਼ੈਕਟਿਵ ਦੇ ਵਿੱਚ ਹੀ ਨਿਕਲਦਾ, ਪਾਣੀ ਪੁਣ ਕੇ ਜਾਂਦਾ। ਫਿਰ ਜਿਹੜੀ ਅਸੀਂ ਜ਼ਮੀਨ ਕੋਈ ਵੇਚਦੇ ਹਾਂ, ਉਹ ਜ਼ਮੀਨ ਦਾ ਮਤਾ ਫਿਰ ਕਨਫਰਮੇਸ਼ਨ ਲਈ ਆਉਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕੋਲ ਕਿ ਇਹ ਜਿਹੜੇ ਆ ਇਹਦੀ ਕਨਫਰਮੇਸ਼ਨ ਸ਼੍ਰੋਮਣੀ ਕਮੇਟੀ ਕਰਦੀ ਆ ਤੇ ਰਜਿਸਟਰੀ ਹੁੰਦੀ ਆ। ਉਹ ਪਹਿਲਾਂ ਬੋਲੀ ਦੇ ਵਿੱਚ ਸ਼ਰਤਾਂ ਤੈਅ ਕਰਕੇ ਹੋ ਜਾਂਦੀਆਂ। ਕਿਉਂਕਿ ਮੈਂ ਇਹ ਤਾਂ ਤੁਹਾਡੇ ਨਾਲ ਕਰ ਰਿਹਾ, ਪਿਛਲੇ ਦਿਨੀ ਕੁਝ ਜ਼ਮੀਨਾਂ ਸੀਗੀਆਂ ਜਿਹੜੀਆਂ, ਕਿਉਂਕਿ ਕੋਈ 2 ਮਰਲੇ, ਕੋਈ 4 ਮਰਲੇ, ਲੋਕ ਕਈ ਵਾਰੀ ਕਬਜ਼ੇ ਕਰ ਲੈਂਦੇ ਆ, ਤੇ ਉਹ ਜਿਸਲੇ ਕੋਈ ਮਸਲਾ ਐਵੇਂ ਦਾ ਆਉਂਦਾ, ਜੇ ਵੇਚਣ ਦੀ ਆਵੇ ਵੀ ਨੌਬਤ, ਉਹ ਅੰਟਲ ਐਂਡ ਅਨਲੈਸ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਜਿਹੜੀ ਆ ਉਹਨੂੰ ਕਨਫਰਮ ਨਹੀਂ ਕਰਦੀ, ਤਦ ਤੱਕ ਕੋਈ ਰਜਿਸਟਰੀ ਨਹੀਂ ਹੁੰਦੀ। ਸੋ ਇਹ ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਤਾਂ ਕਰ ਰਿਹਾ ਕਿ ਇਹ ਜਿਹੜਾ ਕਾਰਜ ਇਹਨੇ ਕੀਤਾ, ਇਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਵੱਡਾ ਇਹਨੇ ਕਲੰਕ ਲਾਇਆ। ਤੇ ਅਸੀਂ ਰਾਤ ਉਹਦੀ ਜਿਹੜੀ ਰਿਪੋਰਟ ਆਈ ਸੀ, ਅੱਜ ਮੈਂ ਉਹਨੂੰ ਤੁਰੰਤ ਮੁਅੱਤਲ ਕਰ ਦਿੱਤਾ। ਉਹਦੇ ਨਾਲ ਸਰਦਾਰ ਰਜਿੰਦਰ ਸਿੰਘ, ਉਹਦੇ ਨਾਲ ਇੱਕ ਸਬ ਕਮੇਟੀ ਸਾਡੇ ਵਿਭਾਗੀ ਤੇ ਇੱਕ ਕਾਨੂੰਨੀ ਕਾਰਵਾਈ ਲਈ ਵੀ ਉਹ ਵੀ ਨਿਰਦੇਸ਼ ਕਰ ਦਿੱਤੇ ਗਏ ਆ ਕਿ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾਵੇ। ਤੇ ਨਾਲ ਮੈਂ 4-5 ਮੈਂਬਰ ਉਹਨਾਂ ਦੀ ਸਬ ਕਮੇਟੀ, ਕਿਉਂਕਿ ਪੜਤਾਲ ਇੱਕ ਮੁੱਢਲੀ ਹੁੰਦੀ ਆ, ਇੱਕ ਮਜੀਦ ਪੜਤਾਲ ਕਰਦੇ ਆ ਆਪਾਂ। ਉਹ ਮਜੀਦ ਪੜਤਾਲ ਦੇ ਵਿੱਚ ਸਾਰੇ ਦਾ ਸਾਰਾ ਮੈਂ ਮੈਂਬਰਾਂ ਦੇ ਨਾਂ ਤੁਹਾਨੂੰ ਦੱਸ ਦੇਣਾ, ਕਿਉਂਕਿ ਇਹਦੇ ਵਿੱਚ ਮੇਰੇ ਕੋਲ ਪਏ ਆ। ਵਧੇਰੇ ਪੜਤਾਲ ਲਈ ਸਰਦਾਰ ਚਰਨਜੀਤ ਸਿੰਘ ਜੀ ਕਾਲੇਵਾਲ ਜਿਹੜੇ ਇੱਥੋਂ ਦੇ ਮੈਂਬਰ ਆ, ਬੀਬੀ ਹਰਜਿੰਦਰ ਕੌਰ ਜੀ ਤੁਹਾਡੇ ਚੰਡੀਗੜ੍ਹ ਦੇ ਮੈਂਬਰ ਆ, ਸਰਦਾਰ ਸਰਜੀਤ ਸਿੰਘ ਜੀ ਭਿੱਟੇਵਿੰਡ ਉਹ ਸਾਡੇ ਅੰਮ੍ਰਿਤਸਰ ਤੋਂ ਮੈਂਬਰ ਆ, ਸਰਦਾਰ ਪਰਮਜੀਤ ਸਿੰਘ ਜੀ ਲੱਖੇਵਾਲ ਇਹ ਰੋਪੜ ਦੇ ਮੈਂਬਰ ਆ, ਸਾਰੇ ਇੱਥੋਂ ਦੀ ਜਾਇਦਾਦ ਸਬ ਕਮੇਟੀ ਦੇ ਮੈਂਬਰ ਆ, ਤੇ ਨਾਲ ਸਰਦਾਰ ਕੁਲਵੰਤ ਸਿੰਘ ਮੰਨਣ ਜਿਹੜੇ ਸਾਡੇ ਮੁੱਖ ਸਕੱਤਰ ਆ, ਇਹ ਇਹਦੀ ਮਜ਼ੀਦ ਪੜਤਾਲ ਕਰਨਗੇ ਵਿਭਾਗੀ ਤੌਰ ਤੇ। ਸੋ ਇੱਕ ਵਿਭਾਗੀ ਕਾਰਵਾਈ ਆ, ਇੱਕ ਕਾਨੂੰਨੀ ਕਾਰਵਾਈ ਆ। ਸੋ ਮੈਂ ਸਮਝਦਾ ਕਿ ਇਸ ਕਾਰਜ ਦੇ ਨਾਲ ਵੱਡੀ ਅਮਾਨਤ ਵਿੱਚ ਖਿਆਨਤ ਹੋਈ ਆ।
ਇਹ ਸਰਕਾਰੀ ਅਫਸਰ ਜਿਹੜੇ ਆ, ਜਿਹੜੇ ਮਿਲ ਮਿਲਾ ਕੇ ਪੈਸੇ ਲੈ ਕੇ ਰਜਿਸਟਰੀਆਂ ਕਰ ਰਹੇ ਨੇ ਤੇ ਸਾਡੇ ਮੈਨੇਜਰ ਆਪ ਕਰਵਾ ਰਹੇ ਨੇ, ਉਹਨਾਂ ਨੂੰ ਇਜਾਜ਼ਤ ਕੌਣ ਦੇ ਰਿਹਾ? ਉਹਨਾਂ ਦਾ ਰਿਜ਼ਲਟ ਕੀ ਨਿਕਲੂਗਾ? ਇਹ ਜਿਹੜਾ ਜਥੇਦਾਰ ਹੈ, ਸਾਨੂੰ ਕੌਮ ਨੂੰ ਦੱਸੇ, ਸਿੱਖ ਕੌਮ ਨੂੰ ਦੱਸੇ, ਜਿਹਦੀ ਇਹ ਮਲਕੀਅਤ ਆ। ਇਹਦੀ ਮਲਕੀਅਤ ਦੇ ਮਾਲਕ ਨਾ ਤੇ ਇਹ ਗੜਗੱਜ ਸਿੰਘ ਆ ਤੇ ਨਾ ਹੀ ਇਹ ਧਾਮੀ ਆ, ਨਾ ਹੀ ਇਹਦਾ ਵੱਡਾ ਮਸੰਦ ਸੁਖਬੀਰ ਬਾਦਲ, ਜਿਹਦੇ ਹੁਕਮ ਨਾਲ ਇਹ ਸਾਰਾ ਲੁੱਟਿਆ ਜਾ ਰਿਹਾ ਸਰਮਾਇਆ। ਅੱਜ ਜਿਹੜੀ ਬਾਰ-ਬਾਰ ਗੱਲ ਹੋ ਰਹੀ ਨਾ, ਇਹ ਇੰਨਾ ਪੈਸਾ ਹੀ ਨਹੀਂ ਜੀ ਕਿਸੇ ਕੋਲ, ਹੋਰ ਕੋਈ ਪ੍ਰਧਾਨਗੀ ਨਹੀਂ ਕਰ ਸਕਦਾ। ਪੈਸਾ ਤੇ ਆਹ ਆ ਜਿਹੜਾ ਗੁਰੂ ਘਰ ਨੂੰ ਲੁੱਟ-ਲੁੱਟ ਕੇ ਤੁਸੀਂ ਆਪਣੇ ਰਾਜਨੀਤੀ ਤੇ ਲਾ ਰਹੇ ਹੋ, ਜਿਹੜਾ ਰੋਣਾ ਹੈ। ਤੋ ਮੈਂ ਇਹ ਦੇਖ ਰਿਹਾ ਕਿ 1 ਕਰੋੜ ਇੱਕ ਮੈਂ ਖਾਸ ਕਰਕੇ ਧਾਮੀ ਨੂੰ ਤੇ ਗੜਗੱਜ ਨੂੰ ਮੈਂ ਸਵਾਲ ਕਰ ਰਿਹਾ ਸੰਗਤ ਦੇ ਥਰੂ, ਸੰਗਤ ਦੀ ਜਾਣਕਾਰੀ ਲਈ। 1 ਕਰੋੜ 32 ਲੱਖ ਰੁਪਈਆ ਕਿਹਦੇ ਖਾਤੇ 'ਚ ਗਿਆ?
ਉਹਦਾ ਗੁਰੂ ਘਰ ਨਾਲ ਕੀ ਸੰਬੰਧ ਆ? ਤੇ 1 ਕਰੋੜ 32 ਲੱਖ ਤੋਂ ਉੱਪਰ ਦੀ ਰਕਮ ਜਿਹੜੀ ਉਹ ਕਿੱਥੇ ਗਈ ਤੇ ਕਿਵੇਂ ਗਈ ਆ, ਇਹ ਕਲੀਅਰ ਕਰਨ ਇਹ ਧਾਮੀ ਸਾਹਿਬ ਤੇ ਇਹ ਗੜਗੱਜ ਸਿੰਘ, ਜਿਹੜਾ ਖੈਰ ਖਵਾਹ ਬਣਿਆ ਪੰਥ ਦਾ, ਜਿਹੜਾ ਮਿੰਟ ਮਿੰਟ ਤੇ ਮੱਤ ਦਿੰਦਾ ਸਿੱਖਾਂ ਨੂੰ। ਇੱਕ ਇਹ ਜਿਹੜਾ ਇਹ ਜਿੰਨਾ ਵੀ ਇਹ ਜੋ ਕੁਝ ਵੀ ਹੋਇਆ, ਇਹ ਕਿਹਦੇ ਆਦੇਸ਼ ਨਾਲ ਹੋਇਆ? ਇਹਨੂੰ ਮੈਨੇਜਰ ਨੂੰ ਅਥਾਰਟੀ ਲੈਟਰ ਕਿਸ ਨੇ ਦਿੱਤਾ? ਉਹ ਸਕੱਤਰ ਜਿਹੜਾ ਉਸ ਨੂੰ ਕਿਸ ਨੇ ਹੁਕਮ ਦਿੱਤਾ? ਤੇ ਅਸੀਂ ਇਹਦਾ ਰਿਜ਼ਲਟ ਜਿਹੜਾ ਮੰਗਦੇ ਆ ਇਹ 15 ਦਿਨਾਂ 'ਚ। ਮੈਂ ਧਾਮੀ ਸਾਹਿਬ ਨੂੰ ਇਹ ਪ੍ਰੈਸ ਦੀ ਰਾਹੀਂ ਜਾਣਕਾਰੀ ਦੇ ਰਿਹਾ ਕਿ ਅਸੀਂ ਸਿਰਫ 15 ਦਿਨ ਦੀ ਵੇਟ ਕਰਨੀ ਹੈ ਵੀ ਇਸ ਮਾਮਲੇ ਤੇ ਤੁਸੀਂ ਕਿਹਦੀ ਧੌਣ ਫੜੀ ਹੈ ਤੇ ਨੰਗਾ ਕਿਹਨੂੰ ਕਰ ਰਹੇ ਹੋ ਤੇ ਉਹ ਪੈਸਾ ਕਿੱਥੇ ਆ ਤੇ ਗੁਰੂ ਘਰ ਦੀ ਜ਼ਮੀਨ ਕਿਸ ਤਰ੍ਹਾਂ ਬਚਾ ਰਹੇ ਹੋ। ਇਹਦਾ ਕੋਈ ਰਿਜ਼ਲਟ ਨਾ ਮਿਲਿਆ ਤੇ 15 ਤਰੀਕ ਨੂੰ ਅਸੀਂ ਪੰਥਕ ਅਕਾਲੀ ਲਹਿਰ ਵੱਲੋਂ ਐਲਾਨ ਕਰਾਂਗੇ। 15 ਨੂੰ ਤੈਨੂੰ ਦੇਖ ਕੇ, ਮਿਸਟਰ ਧਾਮੀ, ਤੁਹਾਨੂੰ ਦੇਖ ਕੇ ਤੁਸੀਂ ਕੀ ਕਰ ਰਹੇ ਹੋ, 15 ਤੋਂ ਬਾਅਦ ਅਸੀਂ ਇਹਦਾ ਹਿਸਾਬ ਕਿਤਾਬ ਲੈਣ ਲਈ ਪੱਕਾ ਮੋਰਚਾ ਲਾਵਾਂਗੇ ਅਣਮਿੱਥੇ ਲਈ ਮੰਜੀ ਸਾਹਿਬ ਦੀਵਾਨ ਹਾਲ 'ਚ ਪੰਥਕ ਅਕਾਲੀ ਲਹਿਰ ਵੱਲੋਂ, ਤੇ ਉਹਦੇ ਲਈ ਸਿੱਟਾ ਕੱਢਾਂਗੇ ਵੀ ਇਹ ਸਾਡੇ ਕੌਮ ਦੇ ਗਲੋਂ ਇਹ ਜਿਹੜੇ ਵੱਡੇ ਮਸੰਦ ਕਿਵੇਂ ਲਹਿਣਗੇ। ਉਹਦੇ ਬਾਅਦ ਫਿਰ ਇਹੀ ਸਮਾਂ ਹੋਊਗਾ ਸਿੱਖਾਂ ਨੂੰ ਜੇ ਗੁਰੂ ਘਰ ਨੂੰ ਬਚਾਉਣਾ, ਨਹੀਂ ਤੇ ਸਾਨੂੰ ਕੋਈ ਮੌਕਾ ਨਹੀਂ ਮਿਲਣਾ। ਆਪ ਕੇ ਛੁੱਟ ਕੇ ਠੌਰ ਨਾ ਠਾਇਓ, ਫਿਰ ਨਾ ਸਾਡਾ ਧਰਮ ਰਹਿਣਾ ਤੇ ਨਾ ਧਰਮ ਨੂੰ ਬਚਾਉਣ ਵਾਲੇ ਲੋਕ ਰਹਿਣੇ ਆ। ਜੇ ਤੁਸੀਂ ਅੱਜ ਵੀ ਸਿੱਖ ਸੰਗਤਾਂ ਨਾ ਖੜੀਆਂ ਹੋਈਆਂ ਤੇ ਮੁੜ ਕੇ ਸਾਡਾ ਬਚਣਾ ਕੁਛ ਨਹੀਂ, ਨਾ ਉਹਨੂੰ ਬਚਾਉਣ ਵਾਲੇ ਰਹਿਣੇ ਆ। ਇਹ ਫਿਰ ਸਾਰਾ ਕੁਛ ਇਹਨਾਂ ਵੱਡਿਆਂ ਮਸੰਦਾਂ ਦਾ ਹੀ ਹੋਊਗਾ ਜਿਹੜੇ ਨਰੈਣੂ ਮਹੰਤ ਦੇ ਵਾਰਸ ਬਣੇ ਹੋਏ ਅੱਜ। ਤੋਂ ਮੈਂ ਸਮੂਹ ਸੰਗਤਾਂ ਨੂੰ ਇਹ ਬੇਨਤੀ ਕਰਦਾ ਹੱਥ ਜੋੜ ਕੇ ਕਿ ਸਮਾਂ ਇਹਨੂੰ ਸੰਭਾਲਣ ਦਾ, ਅਸੀਂ ਲੁੱਟੇ ਜਾ ਰਹੇ ਜੇ ਤੇ ਇਹ ਲਿਚ ਗੜਿਚੀਆਂ ਕਰਕੇ ਅਸੀਂ ਜੀ ਕਮੇਟੀ ਬਣਾਈ ਆ, ਪੜਤਾਲੀਆ ਕਮੇਟੀ ਬਣਾਈ। ਪੜਤਾਲੀਆ ਕਮੇਟੀ ਕੀ ਪੜਤਾਲ ਕਰੂਗੀ? ਰਜਿਸਟਰੀ ਤੁਹਾਡੇ ਸਾਹਮਣੇ ਆ। ਆਹ ਰਜਿਸਟਰੀ ਜਿਹੜੀ ਹੋ ਚੁੱਕੀ ਆ, ਰਜਿਸਟਰੀ ਤਹਿਸੀਲਦਾਰ ਨੇ ਕੀਤੀ ਆ, ਗੌਰਮੈਂਟ ਨੇ ਇਹਦੇ ਫੀਸ ਲਈ ਆ ਤੇ ਇਹਦੇ ਪੈਸੇ ਤੁਹਾਡੇ ਬੰਦੇ ਦੇ ਖਜ਼ਾਨੇ 'ਚ ਗਏ ਨੇ ਜਾਂ ਗੁਰੂ ਘਰ ਦੇ ਖਜ਼ਾਨੇ 'ਚ ਗਏ ਨੇ, ਪਰ ਗਏ ਨੇ 1 ਕਰੋੜ 32 ਲੱਖ। ਤੇ ਜਦ ਕਿ ਇਸੇ ਪਿੰਡ ਦੇ ਮੂਲ ਨਿਵਾਸੀ ਕਹਿ ਰਹੇ ਨੇ ਕਿ ਅਸੀਂ 15 ਤੋਂ 20 ਕਰੋੜ ਦੇਣ ਨੂੰ ਤਿਆਰ ਆ, ਸਾਨੂੰ ਦਿਓ, ਤੁਸੀਂ ਗੁਰੂ ਘਰ ਨੂੰ ਚੂਨਾ ਕਿਉਂ ਲਾ ਰਹੇ ਜੀ? ਤੋਂ ਮੈਂ ਵੇਟ ਕਰੂੰਗਾ 15 ਦਿਨ। 15 ਦਿਨਾਂ ਤੋਂ ਬਾਅਦ ਇਹ ਅਸੀਂ ਦੇਖਾਂਗੇ ਤੁਸੀਂ ਕੀ ਕਰ ਰਹੇ ਹੋ ਤੇ ਅੱਗੇ ਤੋਂ ਕੀ ਤੁਹਾਡਾ ਨਿਜ਼ਾਮ ਆ। ਪਰ ਇਹ ਸਿੱਖ ਸੰਗਤ ਨੂੰ ਇਹ ਨਿਰਣਾ ਕਰਨਾ ਪਊਗਾ ਕਿ ਅਸੀਂ ਇਹਨਾਂ ਮਸੰਦਾਂ ਤੋਂ ਇਹ ਗੁਰੂ ਘਰ ਕਿਵੇਂ ਬਚਾਉਣਾ, ਕਿਉਂਕਿ ਭਾਜਪਾ ਨੇ ਸਹੁੰ ਖਾਧੀ ਹੋਈ ਹੈ ਕਿ ਅਸੀਂ ਇਹ ਗੁਰੂ ਘਰ ਨੂੰ ਬਾਦਲ ਦੇ ਥਰੂ ਬਰਬਾਦ ਕਰਨਾ। 15 ਸਾਲ ਹੋ ਗਏ ਤੇ ਇਲੈਕਸ਼ਨ ਨਹੀਂ ਹੋਣ ਡਏ।
ਅਸੀਂ ਇਹ ਜਿਹੜਾ ਗੁਰੂ ਘਰ ਇਹਨੂੰ ਬਚਾਈਏ ਤੇ ਕਿਵੇਂ ਬਚਾਈਏ, ਸਿਧਾਂਤ ਬਚਾਈਏ ਤੇ ਕਿਵੇਂ ਬਚਾਈਏ, ਗੁਰੂ ਘਰ ਦੀ ਬੇਅਦਬੀ ਹੈ ਤੇ ਕਿਵੇਂ ਬਚਾਈਏ, ਗੁਰੂ ਘਰ ਦਾ ਪੈਸਾ ਤੇ ਉਹਨੂੰ ਕਿਵੇਂ ਬਚਾਈਏ। ਸਾਡੇ ਗਰੀਬ ਬੱਚੇ ਜਿਹੜੇ ਅੱਜ ਐਜੂਕੇਸ਼ਨ ਨਹੀਂ ਲੈ ਰਹੇ, ਕੋਈ ਨਸ਼ਿਆਂ 'ਚ ਲੱਗਾ, ਕੋਈ ਧੱਕੇ ਖਾ ਰਿਹਾ, ਇੱਕ ਮੈਰਿਜ ਪੈਲਸਾਂ ਜਾ ਕੇ ਡੰਡਾ ਫੜ ਕੇ ਗੱਡੀਆਂ ਲਾਉਂਦੇ ਫਿਰਦੇ ਨੇ, ਗਰੀਬੀ ਦੇ ਵਿੱਚ ਗੁਰਬਤ ਦੇ ਮਾਰੇ ਹੋਏ ਜ਼ਿੰਦਗੀ ਰੁਲ ਗਈ ਉਹਨਾਂ ਦੀ। ਪਰ ਇਹ ਅਰਬਾਂ ਰੁਪਈਆ ਜਿਹੜਾ ਇਹ ਸਾਡੇ ਵੱਡੇ ਮਹੰਤਾਂ ਦੇ ਕੰਮ ਆ ਰਿਹਾ, ਜਿਹੜੇ ਨਰੈਣੂ ਮਹੰਤ ਦੇ ਵਾਰਸ ਬਣੇ ਹੋਏ ਨੇ। ਸਾਡੀ ਕੌਮ ਦਾ ਕੁਝ ਨਹੀਂ ਬਣ ਰਿਹਾ। ਜੇ ਸਾਡੀ ਇਹੀ ਹਾਲਤ ਰਹੀ ਤੇ ਸਾਡੀ ਜ਼ਿੰਦਗੀ ਕਾਹਦੀ? ਅਸੀਂ ਜਿਉਂ ਕੇ ਕੀ ਲੈਣਾ, ਅਸੀਂ ਸਿੱਖ ਖਵਾ ਕੇ ਕੀ ਲੈਣਾ, ਅਸੀਂ ਦਸਮ ਪਾਤਸ਼ਾਹ ਨੂੰ ਕੀ ਮੂੰਹ ਦਿਖਾਉਣਾ, ਉਹਦਾ ਖਾਲਸਾ ਧਰਮ ਨੂੰ ਅਸੀਂ ਕਿੱਥੇ ਲਿਜਾ ਕੇ ਖੜਾ ਕਰਤਾ। ਮੇਰੀਆਂ ਸਮੂਹ ਸੰਗਤਾਂ ਨੂੰ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। 15 ਤਰੀਕ, 15 ਦਿਨ ਅਸੀਂ ਦੇ ਰਹੇ ਹਾਂ ਇਹ ਮਿਸਟਰ ਧਾਮੀ ਨੂੰ। ਇਹ ਧਾਮੀ ਤੇ ਗੜਗੱਜ ਸਿੰਘ ਦੱਸੇ ਵੀ ਇਹ ਮਸਲਾ ਕਿਵੇਂ, ਲੁੱਟ ਦਾ ਜਿਹੜਾ ਮਸਲਾ ਹੈ ਕਿਵੇਂ ਇਹਨੂੰ ਇਹ ਦੱਸ ਰਹੇ ਆ, ਸੰਗਤ ਦੇ ਰੂਬਰੂ ਕਿਵੇਂ ਕਰ ਰਹੇ ਆ, ਪੇਸ਼ ਕਿਵੇਂ ਕਰ ਰਹੇ ਆ, ਉਹਦੇ ਲਈ ਜ਼ਿੰਮੇਵਾਰ ਤੇ ਜਵਾਬਦੇਹ ਕੌਣ ਆ, ਉਹਨਾਂ ਦੇ ਖਿਲਾਫ ਕੀ ਕਾਰਵਾਈ ਹੋਈ, ਇਹ ਅਸੀਂ ਸੁਣਨ ਲਈ ਵੇਟ ਕਰਾਂਗੇ। ਸੋ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।